ਆਪ ਦੀ ਸਰਕਾਰ ਆਪਕੇ ਦੁਆਰ ਪ੍ਰੋਗਰਾਮ ਤਹਿਤ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਆਦੇਸ਼ਾਂ ਤਹਿਤ ਨਗਰ ਕੌਂਸਲ ਧਾਰੀਵਾਲ ਦੇ ਕਾਰਜਸਾਧਕ ਅਫਸਰ ਮੈਡਮ ਕਿਰਨ ਮਹਾਜਨ ਅਤੇ ਪ੍ਰਧਾਨ ਅਸ਼ਵਨੀ ਦੁੱਗਲ ਦੇ ਪ੍ਰਬੰਧਾਂ ਹੇਠ ਸਰਕਾਰੀ ਹਾਈ ਸਕੂਲ ਮੋਨੀ ਮੰਦਰ ਧਾਰੀਵਾਲ ਵਿਖੇ ਕੈਂਪ ਲਗਾਇਆ ਗਿਆ, ਜਿਸ ਦੌਰਾਨ ਸੰਬੰਧਿਤ ਵਿਭਾਗਾਂ ਦੇ ਅਧਿਕਾਰੀ ਅਤੇ ਕਰਮਚਾਰੀਆਂ ਨੇ ਤਰਤਾਲੀ ਸੇਵਾਵਾਂ ਸੰਬੰਧੀ ਪਹੁੰਚੇ ਲੋਕਾਂ ਦੇ ਫਾਰਮ ਭਰ ਕੇ ਲੋਕਾਂ ਦਾ ਮੌਕੇ ਤੇ ਹੱਲ ਕੀਤਾ। ਇਸ ਮੌਕੇ ਤੇ ਈਓ ਕਿਰਨ ਮਹਾਜਨ ਨੇ ਦੱਸਿਆ ਕਿ ਲੋਕਾਂ ਨੂੰ ਘਰ ਘਰ ਸੇਵਾਵਾਂ ਪਹੁੰਚਾਉਣ ਦੇ ਲਈ ਭਵਿੱਖ ਵਿੱਚ ਵੀ ਕੈਂਪ ਨਿਰੰਤਰ ਜਾਰੀ ਰਹਿਣਗੇ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਬਲਾਕ ਪ੍ਰਭਾਰੀ ਜੋਹਨ ਬੋਪਾਰਾਏ, ਬਲਾਕ ਪ੍ਰਧਾਨ ਰਮੇਸ਼ ਕੁਮਾਰ ਹਮੇਸ਼ਾ, ਗੁਰਜੀਤ ਸਿੰਘ ਚੀਮਾ, ਮਿੰਟਾ ਆਲਵਾਲ, ਬੀਬੀ ਸੁਖਵਿੰਦਰ ਕੌਰ ਬਾਜਵਾ, ਯੂਥ ਆਗੂ ਮਾਈਕਲ ਸਹੋਤਾ ਆਦਿ ਨੇ ਕਿਹਾ ਕਿ ਪੰਜਾਬ ਸਰਕਾਰ ਲੋਕ ਨੀਅਤ ਅਤੇ ਇਮਾਨਦਾਰੀ ਨਾਲ ਲੋਕਾਂ ਨੂੰ ਤਰਤਾਲੀ ਪ੍ਰਕਾਰ ਦੀਆਂ ਸੇਵਾਵਾਂ ਘਰ ਘਰ ਪਹੁੰਚਾ ਰਹੀ ਹੈ, ਜਿਸ ਨਾਲ ਲੋਕਾਂ ਦਾ ਸਮਾਂ, ਖੱਜਲ ਖੁਆਰੀ ਅਤੇ ਪੈਸੇ ਦੀ ਬਚਤ ਹੋਵੇਗੀ ਅਤੇ ਸਰਕਾਰੀ ਦਫ਼ਤਰਾਂ ਵਿੱਚ ਚੱਕਰ ਨਹੀਂ ਲਗਾਉਣੇ ਪੈਣਗੇ। ਇਸ ਮੌਕੇ ਤੇ ਨਗਰ ਕੌਂਸਲ ਧਾਰੀਵਾਲ ਦੇ ਵਾਈਸ ਪ੍ਰਧਾਨ ਕੁਸਮ ਖੋਸਲਾ ਦੇ ਪਤੀ ਨੀ- ਨੋਨੀ ਖੋਸਲਾ ਨੇ ਅਤੇ ਕੌਂਸਲਰ ਦੀਪਕ ਕੁਮਾਰ, ਕੌਂਸਲਰ ਨਰਾਇਣ ਮਲਹੋਤਰਾ, ਸਰਪੰਚ ਵਿਲਸਨ ਦੀਨਪੁਰ ਸਮੇਤ ਪਹੁੰਚੇ ਲੋਕਾਂ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਉਪਰਾਲਾ ਤਾਂ ਸਹੀ ਹੈ, ਪਰ ਨਗਰ ਕੌਂਸਲ ਧਾਰੀਵਾਲ ਵੱਲੋਂ ਕੈਂਪ ਲਗਾਉਣ ਸੰਬੰਧੀ ਕੋਈ ਅਗੇਤੀ ਸੂਚਨਾ ਜਾਂ ਅਨਾਉਂਸਮੈਂਟ ਨਹੀਂ ਕਰਵਾਈ ਗਈ, ਜਿਸ ਕਰਕੇ ਨਾ ਮਾਤਰ ਲੋਕ ਕੈਂਪ ਸਥਾਨ ਤੇ ਪਹੁੰਚੇ ਅਤੇ ਸਹੀ ਪ੍ਰਬੰਧ ਨਾ ਹੋਣ ਕਰਕੇ ਬਿਨਾਂ ਕੰਮ ਕਰਵਾਏ ਕਾਫੀ ਲੋਕ ਵਾਪਸ ਪਰਤੇ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸਕੂਲ ਮੁੰਨੀ ਮੰਦਰ ਕੈਂਪ ਲੱਗਾ, ਤੁਸੀਂ ਵੀ ਪਹੁੰਚੇ ਹੋ। ਪੰਜਾਬ ਸਰਕਾਰ ਦਾ ਬੜਾ ਤਗੜਾ ਉਪਰਾਲਾ ਕਿ ਘਰ ਘਰ ਹੀ ਮਤਲਬ ਕਿ ਜਿਹੜੀਆਂ ਤਰਤਾਲੀ ਕਿਸਮ ਦੀਆਂ ਸੇਵਾਵਾਂ ਦੇ ਰਹੇ ਆ।
ਹਾਂਜੀ ਹਾਂਜੀ।
ਤੇ ਹੁਣ ਤੱਕ ਤੁਸੀਂ ਆਏ ਹੋ ਸੇਵਾ ਕੇਂਦਰ ਧਾਰੀਵਾਲ ਨੂੰ, ਤੇ ਕਿੰਨੇ ਕੁ ਹੁਣ ਤੱਕ ਤੁਹਾਡੇ ਕੋਲ ਆਏ ਬੰਦੇ ਜੀ?
ਸਾਡੇ ਕੋਲ ਜੀ ਬਹੁਤ ਕਸਟਮਰ ਆ ਰਹੇ ਨੇ ਜਿਨ੍ਹਾਂ ਦੇ ਬਹੁਤ ਗਲਤੀਆਂ ਨੇ ਸਰਟੀਫਿਕੇਟਾਂ ਦੇ ਵਿੱਚ, ਜਾਂ ਕਿਸੇ ਨੇ ਕੋਈ ਸਹੀ ਕਰਵਾਉਣਾ ਜਾਂ ਜਨਮ ਸਰਟੀਫਿਕੇਟ ਕਿਸੇ ਨੇ ਆਨਲਾਈਨ ਕਰਵਾਉਣਾ ਹੋਏ, ਉਸ ਉਸ ਦੇ ਆਧਾਰ ਤੇ ਅਸੀਂ ਕਰ ਰਹੇ ਹਾਂ। ਫਾਰਮ ਭਰ ਕੇ ਉਹਨਾਂ ਦੇ ਅਪਲਾਈ ਕਰਦੇ ਪਏ ਹਾਂ, ਨਾਲੋਂ ਨਾਲ ਹੀ ਸਰਟੀਫਿਕੇਟ ਉਹਨਾਂ ਨੂੰ ਦੇ ਰਹੇ ਹਾਂ ਐਟ ਏ ਟਾਈਮ। ਜਿੱਥੇ ਕਿ ਟਾਈਮ ਲੱਗਦਾ ਸੀ ਹਫ਼ਤੇ ਦੋ ਹਫ਼ਤੇ ਦਾ, ਉਹ ਉਹਨਾਂ ਨੂੰ ਕੋਈ ਟਾਈਮ ਨਹੀਂ ਲੱਗਦਾ ਪਿਆ, ਉਸੇ ਟਾਈਮ ਨਾਲ ਹੀ ਅਪਲਾਈ ਕਰਕੇ ਸਰਟੀਫਿਕੇਟ ਉਹਨਾਂ ਨੂੰ ਹੈਂਡ ਟੂ ਹੈਂਡ ਦੇ ਰਹੇ ਹਾਂ।
ਹੁਣ ਤੱਕ ਕਿੰਨੇ ਕੁ ਸਰਟੀਫਿਕੇਟ?
ਤਿੰਨ ਸਰਟੀਫਿਕੇਟ ਦੇ ਚੁੱਕੇ ਹਾਂ ਜੀ।
ਨੂੰ ਇੱਕ ਉਪਰਾਲਾ ਕੀਤਾ ਕਿ ਸਰਕਾਰ ਤੁਹਾਡੇ ਦੁਆਰ ਤੇ ਕੈਂਪ ਲਵਾਇਆ ਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਆ ਕੇ ਮਸਲੇ ਹੱਲ ਕਰਦੇ ਆ।
ਹਾਂਜੀ।
ਤੇ ਤੁਸੀਂ ਵੀ ਸੀਡੀਪੀਓ ਵਿਭਾਗ ਧਾਰੀਵਾਲ ਪਹੁੰਚੇ ਸਟਾਫ ਸਮੇਤ, ਤੇ ਕਿੰਨੇ ਕੁ ਹੁਣ ਤੱਕ ਮਸਲੇ ਹੱਲ ਹੋ ਗਏ ਜੀ?
ਅਸੀਂ ਇਹ ਬੁਢਾਪਾ ਪੈਨਸ਼ਨ ਭਰ ਰਹੇ ਹਾਂ। ਇਹਦੇ ਵਿੱਚ ਵਿਧਵਾ ਪੈਨਸ਼ਨ ਵੀ ਆ ਤੇ ਆਸ਼ਰਿਤ ਬੱਚਿਆਂ ਦੀ ਆ, ਹੈਂਡੀਕੈਪਡ ਦੀ ਵੀ ਆ। ਅਸੀਂ ਹੁਣ ਤੱਕ ਜਿਹੜੇ ਪੰਜ ਫਾਰਮ ਭਰ ਚੁੱਕੇ ਹਾਂ ਬੁਢਾਪਾ ਪੈਨਸ਼ਨ ਦੇ।
ਬੁਢਾਪਾ ਪੈਨਸ਼ਨ ਦੇ ਫਾਰਮਾਂ ਦੀ ਕੀ ਕੀ ਫਾਰਮੈਲਿਟੀ?
ਇਹਦੇ ਨਾਲ ਆਧਾਰ ਕਾਰਡ ਚਾਹੀਦਾ ਸਾਨੂੰ, ਵੋਟਰ ਕਾਰਡ ਤੇ ਬੈਂਕ ਦੀ ਡਿਟੇਲ। ਤੇ ਇਹਦੇ ਵਿੱਚ ਮੇਨ ਜਿਹੜਾ ਆ ਕਿ ਉਹਦੀ ਏਜ ਜਿਹੜੀ ਆ, ਜਿਹੜੀ ਲੇਡੀਜ਼ ਆ ਉਹਦੀ ਅਠਵੰਜਾ ਸਾਲ ਹੋਣੀ ਚਾਹੀਦੀ ਹੈ ਤੇ ਜਿਹੜੇ ਜੈਂਟਸ ਉਹਦੀ ਪੈਂਹਠ ਸਾਲ ਹੋਣੀ ਚਾਹੀਦੀ ਆ। ਤੇ ਆਧਾਰ ਕਾਰਡ ਨਾਲ ਵੋਟਰ ਕਾਰਡ ਦੀ ਏਜ ਜਿਹੜੀ ਉਹ ਮੈਚ ਹੋਣੀ ਚਾਹੀਦੀ ਹੈ। ਇਹ ਨਾ ਹੋਏ ਆਧਾਰ ਕਾਰਡ ਤੇ ਕੁਛ ਹੋਏ ਤੇ ਵੋਟਰ ਕਾਰਡ ਤੇ ਕੁਛ ਹੋਏ।
ਫਿਰ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਕਹਿੰਦਾ। ਤੇ ਇੱਕ ਤੇ ਇਹਨਾਂ ਨੇ ਟਾਈਮ ਸਿਰ ਨਹੀਂ ਦੱਸਿਆ ਜੀ, ਰਾਤੀ ਸਵਾ ਸੱਤ ਸਵਾ ਸੱਤ ਦੱਸਿਆ। ਪਬਲਿਕ ਨੂੰ ਨਹੀਂ, ਸਾਨੂੰ ਨਹੀਂ ਪਤਾ ਤੇ ਪਬਲਿਕ ਨੂੰ ਕੀ ਪਤਾ ਹੋਏਗਾ। ਤੇ ਦੂਸਰਾ, ਜੇਕਰ ਇੱਥੇ ਪਬਲਿਕ ਆਈ ਹੈ, ਕਿੰਨੀ ਵੀ ਕਿਹਾ ਵਾ, ਤੇ ਉਹਨਾਂ ਦਾ ਮੈਨੂੰ ਕੋਈ ਅਜੇ ਤੱਕ ਰਿਜ਼ਲਟ ਨਹੀਂ ਮਿਲਿਆ ਵੀ ਕੀ ਕੰਮ ਕਿਸੇ ਦਾ ਹੋਇਆ। ਕਿਹੜੇ ਵੱਲੋਂ ਪੁੱਛਦੇ ਹੋ, ਕਹਿੰਦੇ ਜੀ ਇੱਥੋਂ ਨਹੀਂ ਹੋਣਾ, ਉੱਥੇ ਆ ਜਾਓ, ਤੇ ਇੱਥੇ ਆ ਵੀ ਖਰਾਬੀ ਵਾਲੇ ਕੰਮ ਆ। ਇਹ ਮੈਨੂੰ ਇੱਕ- ਇੱਕ ਵੀ ਦੱਸ ਦੇਣ ਵੀ ਅਜੇ ਤੱਕ ਇਹ ਕੀ ਟਾਈਮ ਹੋ ਗਿਆ, ਵੇਖ ਲਓ ਬਾਰਾਂ ਵੱਜ ਗਏ ਹੋਣਗੇ।
ਹਾਂਜੀ।
ਤੇ ਇੱਕ ਵੀ ਨਹੀਂ ਕੰਮ ਕਿਹੜੇ ਬੰਦੇ ਦਾ ਹੋਇਆ, ਉਹ ਮੈਨੂੰ ਸਮਝਾ ਦੇ। ਇਹਦਾ ਖਰਾਬੀ ਹੁੰਦੀ ਆ, ਪਹਿਲਾਂ ਦੱਸਣ ਵੀ ਇਹ ਕੰਮ ਹੋਣਾ। ਅਫਸਰ ਇੱਥੇ ਆ ਗਏ, ਉਹ ਕਿਹੜੇ ਪਿੱਛੋਂ ਆਏ ਨੇ, ਕਿਹੜੇ ਦਫ਼ਤਰ 'ਚੋਂ ਉੱਠ ਕੇ, ਉੱਥੋਂ ਦੀ ਵੀ ਪਬਲਿਕ ਖਰਾਬ ਹੋਣ ਡਈ ਸਾਡੀ। ਜਿਹੜੇ ਸੰਗਤ ਉੱਥੇ ਗਈ ਆ ਉੱਦਾਂ ਆਪਣੇ ਰੂਟੀਨ 'ਚ ਕੰਮ 'ਚ, ਉਹ ਵੀ ਖਰਾਬ ਹੋਣ ਡੇ। ਇੱਥੇ ਇਹ ਕਹਿੰਦੇ ਨੇ ਕੈਂਪ ਲਾਇਆ, ਅਸੀਂ ਬਹੁਤ ਖੁਸ਼ ਖੁਸ਼ ਹੋਆ ਵੀ ਕੈਂਪ ਲਾਇਆ, ਪਰ ਕਿਸੇ ਦਾ ਕੰਮ ਤੇ ਹੋਣਾ ਚਾਹੀਦਾ ਨਾ। ਤੇ ਇਹ ਮੈਨੂੰ ਦੱਸਣ ਕਿਹੜੇ ਅਫਸਰ ਆਏ ਦੇ ਨੇ ਜਾਂ ਕਿਹੜੇ ਕਿਹੜੇ ਮਹਿਕਮੇ ਦੇ ਆਏ ਦੇ, ਵੀ ਕਿੰਨੇ ਕਿੰਨੇ ਕੀ ਕੀ ਕੰਮ ਕੀਤਾ ਅਜੇ ਤੱਕ। ਬਾਰਾਂ ਵੱਜ ਗਏ ਨੇ, ਇਹ ਤੱਕ ਕਿਸੇ ਦਾ ਵੀ ਕੋਈ ਕੰਮ ਹੋਇਆ, ਉਹ ਡਿਟੇਲ 'ਚ ਤੁਹਾਨੂੰ ਦੱਸ ਦੇਣ।
ਦੋ ਦਿਨ ਪਹਿਲੇ ਕਰਨਾ ਜੀ।
ਹਾਂਜੀ, ਕਿੱਦਾਂ ਨੀਲੇ ਕਾਰਡਾਂ ਦਾ ਕਹਿਣ ਦੇ ਸੀ ਜੀ, ਅਹ ਪੈਨਸ਼ਨਾਂ ਦਾ ਕਹਿੰਦੇ ਪਏ ਸੀ ਨਵੇਂ ਕਾਰਡ ਬਣਨਗੇ, ਤੇ ਪੰਜ ਮੈਡੀਕਲ ਦਾ ਪੰਜ ਲੱਖ ਵਾਲਾ ਸੀ ਉਹ ਬਣੇਗਾ, ਉਹ ਇਹ ਤੱਕ ਨਹੀਂ, ਜਾਂ ਸਰਟੀਫਿਕੇਟ।
ਪੰਜ ਲੱਖ।
ਹਾਂਜੀ, ਸਾਈਡ ਸਾਈਡਾਂ ਬੰਦ ਨੇ, ਜਾਂ ਕਿੱਦਾਂ ਤੁਹਾਡਾ ਕਹਿ ਰਹੇ ਨੇ ਵੀ ਅਹ, ਅਹ, ਸੋ ਉਹ ਬਣਾਉਣਾ ਵਾ ਆਧਾਰ ਕਾਰਡ, ਉਹ ਵੀ ਕਹਿੰਦੇ ਸਾਈਡ ਬੰਦ ਆ। ਤੇ ਇਹ ਪਤਾ ਨਹੀਂ ਕਿਹੜੇ ਕੰਮ 'ਚ ਬਿਠਾਇਆ ਇਹਨਾਂ ਨੇ। ਇਹ ਤਾਂ ਪਬਲਿਕ ਦੱਸੇਗੀ ਜਾਂ ਅਫਸਰ ਬੈਠੇ ਨੇ ਉਹ ਦੱਸਣ ਵੀ ਕਿਸ ਕੰਮ ਵਾਸਤੇ ਆਇਆ ਤੇ ਕੀ ਹੋਇਆ ਹੈ। ਹਾਂਜੀ, ਪਬਲਿਕ ਭਾਜੀ ਸੱਤ ਵਜੇ ਦਾ ਤੇ ਟਾਈਮ ਸਾਨੂੰ ਦੱਸਿਆ, ਇਹ ਇੱਕ ਦਿਨ ਪਹਿਲਾਂ ਸਾਨੂੰ ਦੱਸਦੇ, ਅਨਾਉਂਸਮੈਂਟ ਕਰਾਉਂਦੇ ਸ਼ਹਿਰ 'ਚ। ਨਹੀਂ ਇਹ ਕਰਾ ਸਕਦੇ ਕਿ ਕਮੇਟੀ ਇੰਨੀ ਮਾੜੀ ਸੀ, ਸਾਨੂੰ ਕਹਿੰਦੇ ਅਸੀਂ ਪੈਸੇ ਦੇ ਦਿੰਦੇ, ਅਨਾਉਂਸਮੈਂਟ ਕਰਾਉਂਦੇ, ਸਾਰੇ ਪਬਲਿਕ ਨੂੰ ਪਤਾ ਲੱਗਦਾ। ਇਹ ਕੋਈ ਏਦਾਂ ਨਹੀਂ ਇੱਕਦਮ ਤਾਂ ਪ੍ਰੋਗਰਾਮ ਨਹੀਂ ਬਣਿਆ, ਦੋ ਦਿਨ ਪਹਿਲਾਂ ਦਾ ਪ੍ਰੋਗਰਾਮ ਬਣਿਆ ਦਾ। ਨਹੀਂ, ਵਿਰੋਧ ਤਾਂ ਕੋਈ ਨਹੀਂ, ਸਾਡੀ ਵਿਰੋਧਤਾ ਨਹੀਂ ਹੈਗੀ। ਅਸੀਂ ਕਹਿੰਦੇ ਪਹਿਲਾਂ ਸਾਨੂੰ ਦੱਸੋ ਕੰਮ ਹੋਣਾ, ਅਸੀਂ ਤੇ ਆਪ ਛੱਡ ਗਏ ਹਾਂ।
ਪ੍ਰਧਾਨ ਜੀ, ਤੁਹਾਨੂੰ ਕਿਸੇ ਬੰਦੇ ਨੇ ਸ਼ਿਕਾਇਤ ਕੀਤੀ ਕਿ ਮੇਰਾ ਕੰਮ ਨਹੀਂ?
ਨਹੀਂ, ਮੈਂ ਆਪ ਆਇਆ ਨਹੀਂ ਇੱਥੇ, ਵੇਖਿਆ ਵਾ, ਵੇਖੇ ਜੇ ਤੱਕ ਕਿੰਨੇ ਬੰਦੇ ਮਿਲੇ, ਉਹ ਸਾਰੇ ਕਹਿੰਦੇ ਸਾਡਾ ਕੰਮ ਨਹੀਂ ਹੋਇਆ।
ਆਪਣਾ ਕੀ ਨਾਮ ਆ ਤੇ ਜਿਹੜਾ ਪੰਜਾਬ ਸਰਕਾਰ ਨੇ ਬੜਾ ਤਗੜਾ ਇੱਕ ਉਪਰਾਲਾ ਕੀਤਾ ਗਿਆ ਕਿ ਘਰ ਘਰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਸਰਕਾਰ ਤੁਹਾਡੇ ਦੁਆਰ।
ਮੈਂ ਮੇਰਾ ਨਾਮ ਜੋਬਨ ਬੋਪਰਾ ਹੈ ਜੀ, ਮੈਂ ਬਲਾਕ ਪ੍ਰਭਾਰੀ ਹਾਂ, ਮੈਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ। ਇਹ ਆਪ ਦੀ ਸਰਕਾਰ ਆਪ ਦੇ ਦੁਆਰ ਮਾਨ ਸਾਹਿਬ ਦੀ ਨੇਕ ਸੋਚ ਚੋਂ ਇੱਕ ਪ੍ਰੋਗਰਾਮ ਉਪਜਿਆ, ਜਿਹੜਾ ਤੁਹਾਡੇ ਘਰ ਘਰ ਜਾ ਕੇ ਜਾਂ ਤੁਹਾਡੇ ਮੁਹੱਲਿਆਂ 'ਚ ਜਾ ਕੇ ਤੁਹਾਡੀਆਂ ਮੁਸ਼ਕਲਾਂ ਸੁਣੂਗਾ।
ਉਹਨਾਂ ਮੁਸ਼ਕਲਾਂ ਵਿੱਚ ਤੁਹਾਡੇ ਕਿਸੇ ਵੀ ਤਰ੍ਹਾਂ ਦੇ ਕਾਗਜ਼ੀ ਡਿਪਾਰਟਮੈਂਟ ਦੇ ਵਿੱਚ ਜਾਂ ਕੋਈ ਆਧਾਰ ਕਾਰਡ ਦਾ ਪ੍ਰੋਬਲਮ ਆਉਂਦੀ ਆ ਤੁਹਾਨੂੰ, ਕਿਤੇ ਰਜਿਸਟਰੀਆਂ ਦੇ ਵਿੱਚ ਕੋਈ ਨਿਸ਼ਾਨਦੇਹੀ ਦੀ, ਕੋਈ ਇੰਤਕਾਲ ਦੀ ਪ੍ਰੋਬਲਮ ਆਉਂਦੀ ਆ, ਜਾਂ ਕਿਸੇ ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ, ਕੋਈ ਵੀ ਡਰਾਈਵਿੰਗ ਲਾਇਸੈਂਸ ਦੇ ਵਿੱਚ, ਉਹ ਤੁਹਾਡੇ ਇੱਥੇ ਬੈਠ ਕੇ ਨਿਪਟਾਰੇ ਕੀਤੇ ਜਾਣਗੇ। ਹੋਰ ਵੀ ਜਿਹੜੀਆਂ ਮੁਸ਼ਕਲਾਂ ਨੇ ਆਮ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਲੋਕਾਂ ਨੂੰ ਵਿਭਾਗੀ ਤੌਰ ਤੇ ਆਉਂਦੀਆਂ ਨੇ, ਉਹ ਸਾਰੀਆਂ ਮੁਸ਼ਕਲਾਂ ਇੱਥੇ ਹੱਲ ਕੀਤੀਆਂ ਜਾਣਗੀਆਂ।
ਸਰ, ਅੱਜ ਕੁੱਲ ਕਿੰਨੇ ਇੱਥੇ ਵਿਭਾਗ ਬੁਲਾਏ ਗਏ?
ਇਹ ਵਿਭਾਗ, ਹਰ ਵਿਭਾਗ ਦਾ ਇੱਕ ਨੁਮਾਇੰਦਾ ਇੱਥੇ ਆਉਣਾ ਜ਼ਰੂਰੀ ਆ। ਉਹ ਜਿਹੜੇ ਵਿਭਾਗ ਦੇ ਨੁਮਾਇੰਦੇ ਨਹੀਂ ਆ ਸਕਦੇ, ਉਹਨਾਂ ਦੀਆਂ ਰਿਪੋਰਟਸ ਅਸੀਂ ਇੱਥੋਂ ਬਣਾ ਕੇ ਉਹਨਾਂ ਨੂੰ ਦਵਾਂਗੇ ਤੇ ਉਹਨਾਂ ਕੋਲ ਕੰਮ ਸੌਰਟ ਆਊਟ ਕਰਾਉਣ ਦੇ ਇੱਥੇ ਈਓ ਮੈਡਮ ਬੈਠੇ ਨੇ ਧਾਰੀਵਾਲ ਦੇ, ਉਹਨਾਂ ਦੀ ਸੁਪਰਵਿਜ਼ਨ ਵਿੱਚ ਅੱਜ ਦਾ ਇਹ ਕੈਂਪ ਲੱਗਾ। ਠੀਕ ਹੈ ਜੀ। ਡਿਪਾਰਟਮੈਂਟਲ ਜਿੰਨੀ ਵੀ ਜਾਣਕਾਰੀ ਹੈ ਤੁਹਾਨੂੰ ਉਹ ਦੇ ਸਕਦੇ ਨੇ। ਬਾਕੀ ਹਰ ਡਿਪਾਰਟਮੈਂਟ ਦਾ ਇੱਥੇ ਆਉਣਾ ਅਨਿਵਾਰਿਆ ਜ਼ਰੂਰੀ ਹੈ।
ਭਾਜੀ, ਕਿੰਨਾ ਕੁ ਉਤਸ਼ਾਹ ਵਾ, ਕਿੰਨੇ ਕੁ ਲੋਕ ਆਏ ਹੁਣ ਤੱਕ?
ਉਤਸ਼ਾਹ ਦੇਖੋ, ਮਜ਼ਾ ਆ ਰਿਹਾ ਕੰਮ ਕਰਨ ਦਾ, ਚੰਗਾ ਲੱਗ ਰਿਹਾ। ਕਿਸੇ ਦੀ ਮੁਸ਼ਕਲ ਆਉਂਦੀ ਆ ਤੇ ਅਸੀਂ ਹੱਲ ਕਰ ਸਕੀਏ, ਇਹ ਤੋਂ ਵੱਡੀ ਗੱਲ ਕੋਈ ਨਹੀਂ, ਤੇ ਕਰ ਰਹੇ ਆ। ਬਾਕੀ ਇਹ ਆ ਵੀ ਸ਼ੁਰੂਆਤ ਹੈ, ਸ਼ੁਰੂਆਤ ਦੇ ਰੁਝਾਨ ਹੀ ਚੰਗੇ ਆ। ਬਾਕੀ ਇਹ ਹਰ ਰੋਜ਼ ਕੈਂਪ ਲੱਗਿਆ ਕਰਨੇ ਆ ਤੇ ਇਹ ਉਤਸ਼ਾਹ ਵਧੇਗਾ ਦਿਨੋਂ ਦਿਨ। ਤੇ ਇਹ ਜਿਹੜਾ ਇਹਦੇ ਵਿੱਚ ਪੱਖਪਾਤ ਨੂੰ ਛੱਡ ਕੇ, ਪਾਰਟੀਬਾਜ਼ੀ ਨੂੰ ਛੱਡ ਕੇ ਸਾਰੇ ਲੋਕਾਂ ਦੇ ਕੰਮ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹਨੂੰ ਆਮ ਆਦਮੀ ਪਾਰਟੀ ਦਾ ਕੈਂਪ ਨਾ ਸਮਝਿਆ ਜਾਵੇ, ਇਹ ਸਰਕਾਰ ਦਾ ਕੈਂਪ ਆ, ਤੁਹਾਡੀ ਸਰਕਾਰ ਆ, ਤੁਹਾਡੇ ਕੰਮ ਸਾਰਿਆਂ ਦੇ ਕੰਮ ਹੋਣਗੇ, ਸਰਬਪੱਖੀ ਕੰਮ ਹੋਣਗੇ ਤੇ ਕੋਈ ਆਮ ਆਦਮੀ ਪਾਰਟੀ ਦਾ ਕੋਈ ਇੱਥੇ ਕੋਈ ਨਹੀਂ ਕਿ ਬਾਂਹ ਫੜ ਕੇ ਸਪੈਸ਼ਲ ਲਿਆਂਦਾ ਜਾਊ ਤਾਂ ਉਹਦਾ ਕੰਮ ਹੋਊਗਾ। ਸੋ ਤੁਹਾਡੇ ਰਾਹੀਂ ਮੈਸੇਜ ਵੀ ਆ ਵੀ ਇਹਨੂੰ ਜਿੰਨਾ ਵੀ ਤੁਹਾਡੀਆਂ ਜੋ ਮੁਸ਼ਕਲਾਂ ਨੇ, ਜਿੰਨੀਆਂ ਵੀ ਆ, ਆਪਣੀਆਂ ਲੈ ਕੇ ਪਹੁੰਚੋ ਤਾਂ ਹੀ ਹੱਲ ਕਰ ਸਕੀਏ।
ਹਾਂਜੀ ਮੈਮ, ਅੱਜ ਨਗਰ ਕੌਂਸਲ ਦਫ਼ਤਰ ਧਾਰੀਵਾਲ ਵੱਲੋਂ ਸਰਕਾਰ ਤੁਹਾਡੇ ਦੁਆਰ ਤਹਿਤ ਕੈਂਪ ਲਗਾਇਆ ਗਿਆ, ਤੇ ਪਹਿਲਾਂ ਤਾਂ ਸਾਨੂੰ ਇਹ ਜਾਣਕਾਰੀ ਦਿਓ ਪਬਲਿਕ ਨੂੰ ਵੀ ਅੱਜ ਕਿੰਨੇ ਵਿਭਾਗ ਇੱਥੇ ਆਏ ਆ ਤੇ ਸਾਰੇ ਪਹੁੰਚੇ ਜੀ?
ਹਾਂਜੀ, ਨਮਸਕਾਰ ਜੀ। ਪਹਿਲੇ ਤੇ ਆਪਾਂ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਕੈਂਪ ਲਗਵਾਇਆ ਗਿਆ ਕਿ ਤਾਂ ਕਿ ਪਬਲਿਕ ਨੂੰ ਕੋਈ ਮੁਸ਼ਕਲ ਨਾ ਹੋਵੇ, ਉਹਨਾਂ ਦੀਆਂ ਮੁ- ਮੁਸ਼ਕਲਾਂ ਨੂੰ ਮੌਕੇ ਤੇ ਹੀ ਹੱਲ ਕੀਤਾ ਜਾਵੇ, ਤੇ ਉਹ ਉਹਨਾਂ ਦੇ ਹੁਕਮਾਂ ਅਨੁਸਾਰ ਸਾਰੇ ਡਿਪਾਰਟਮੈਂਟ ਇੱਥੇ ਹਾਜ਼ਰ ਆ।
ਇਹ ਅਨਾਊਂਸਮੈਂਟ ਕਰਾਈ ਗਈ ਕੋਈ ਪਬਲਿਕ ਵਾਸਤੇ ਵੀ ਕੈਂਪ
ਨਹੀਂ, ਇਹ ਸਾਨ ਫਿਲਹਾਲ ਮੈਂ ਕੱਲ ਮੀਟਿੰਗ 'ਚ ਸੀਗੀ, ਲੋਕਲ ਬੋਡੀ ਮਿਨਿਸਟਰ ਦੀ ਮੀਟਿੰਗ 'ਚ ਚੰਡੀਗੜ੍ਹ ਸੀਗੀ, ਤੇ ਮੀਟਿੰਗ ਅਟੈਂਡ ਕੀਤੀ ਸਾਡੇ ਮੁਲਾਜ਼ਮਾਂ ਨੇ। ਅਨਾਉਂਸਮੈਂਟ ਤੇ ਫਿਰ ਅੱਜ ਕਰਾਵਾਂਗੇ, ਉਹਦਾ ਅਵੇਅਰ ਕਰਵਾਇਆ, ਕੱਲ ਫਿਰ ਕੈਂਪ ਲੱਗਣਾ।
ਕੈਂਪ ਕੈਂਪ ਲੱਗਣ ਤੋਂ ਬਾਅਦ ਵੀ ਅਨਾਉਂਸਮੈਂਟ ਕਰਾਓਗੇ? ਇੱਕ ਦਿਨ ਪਹਿਲੇ ਕਰਾਉਣੀ ਫਰਜ਼ ਬਣਦੀ ਹੈ।
ਕੱਲ ਵੀ ਲੱਗਣਾ, ਕਿਉਂਕਿ ਕੱਲ ਸਾਨੂੰ ਮੌਕੇ ਤੇ ਪਤਾ ਹੀ ਚੱਲਾ ਕਿ ਕੈਂਪ ਲੱਗਣਾ ਤੇ ਮੈਂ ਬਾਹਰ ਸੀਗੀ, ਤੇ ਅਨਾਉਂਸਮੈਂਟ ਹੋ ਜਾਏਗੀ, ਅੱਜ ਹੀ ਹੋ ਜਾਏਗੀ।
ਦੇਖਣਾ ਚਾਹੀਦਾ ਪਬਲਿਕ।
ਮੈਡਮ, ਕਿੰਨੇ ਕੁ ਕੰਮ ਹੋਏ?
ਦੋ ਵ- ਦੋ ਤੋਂ ਪੰਜ ਅੱਜ ਫਿਰ ਕੈਂਪ ਹੈ, ਉਹਦੇ ਵਿੱਚ ਅਨਾਉਂਸਮੈਂਟ ਹੋ ਜਾਏਗੀ।
ਮੈਡਮ ਜੀ, ਕਿੰਨੇ ਕੁ ਕੰਮ ਹੋ ਗਏ ਹੁਣ ਤੱਕ? ਕੀ ਰਿਪੋਰਟ ਮਿਲੀ ਆ ਤੁਹਾਨੂੰ ਵੀ ਕਿਹੜੇ ਕਿਹੜੇ ਵਿਭਾਗ ਦਾ ਕਿੰਨੇ ਕੰਮ ਨਿ- ਨਿਪਟ
ਮੈਂ ਰਿਪੋਰਟ ਹਲੇ ਕਲੈਕਟ ਕਰ ਰਹੀ ਹਾਂ ਕਿਉਂਕਿ ਟਾਈਮ ਹੈਗਾ ਤੇ ਲਾਸਟ ਵਿੱਚ ਕੰਸੋਲੀਡੇਸ਼ਨ।
ਹੁਣ ਤੱਕ ਕਿੰਨੇ ਕੰਮ ਹੋਏ ਨੇ ਦੱਸੋਗੇ ਜਰਾ? ਕਿੰਨੇ ਲੋਕਾਂ ਦੇ ਕੰਮ ਹੋਏ?
ਹਾਂ, ਇੱਕ ਵਜੇ ਤੋਂ ਇੱਕ ਵਜੇ ਤੋਂ ਰਿਪੋਰਟ ਕਲੈਕਟ ਕਰਦੀ ਹਾਂ ਮੈਂ ਸਾਰੀ ਕੰਸੋਲੀਡੇਟਡ, ਫਿਰ ਮੈਂ ਤੁਹਾਨੂੰ ਉਹਦੀ ਕਲੀਅਰ ਪਿਕਚਰ ਦੇਵਾਂਗੀ।
ਬਾਰਾਂ ਦਾ ਟਾਈਮ। ਕਿੰਨੇ ਵਜੇ ਕੈਂਪ ਲੱਗਾ ਹੈ?
ਸਾਢੇ ਨੌ।
ਸਾਢੇ ਨੌ ਤੋਂ ਹੁਣ ਕਿੰਨਾ ਟਾਈਮ ਹੋ ਗਿਆ ਦੇਖੋ? ਨੌ।
ਸਵਾ ਬਾਰਾਂ।
ਸਵਾ ਬਾਰਾਂ। ਤਿੰਨ ਘੰਟਿਆਂ 'ਚ ਕਿੰਨੇ ਕਿੰਨੇ ਕੰਮ ਹੋਏ? ਕੋਈ ਇੱਕ ਅੱਧਾ ਕੰਮ, ਕੋਈ ਦੋ ਕੰਮ?
ਨਹੀਂ, ਮੇਰੇ ਕੋਲ ਤੇ ਜਦੋਂ ਦੀ ਆਈ ਆ ਕੋਈ ਨਾ ਕੋਈ ਆਉਂਦੇ ਪਿਆ, ਹਾਊਸਿੰਗ ਫੋਰ ਆਲ ਦੇ, P M Svanidhi, housing for all, death birth, ਪੈਨਸ਼ਨਾਂ ਦੇ, ਡੈਥ ਬਰਥ।
ਹਾਂਜੀ, ਆਮ ਲੋਕਾਂ ਦਾ ਕਹਿਣਾ ਕਿ ਸਾਈਟ ਹੀ ਬੰਦ ਆ ਜਿੱਥੋਂ ਕੰਮ ਹੋ ਰਹੇ ਆ, ਤੇ ਕਿੱਦਾਂ ਕੰਮ ਨਿਬੜੇ ਜੁੜਨਗੇ?
ਜੇ ਕੋਈ ਸਰਕਾਰ ਵੱਲੋਂ ਕੋਈ ਸਾਈਟ ਬੰਦ ਹੋਏਗੀ ਤਾਂ ਉਹੀ ਹੈ, ਬਾਕੀ ਤਾਂ ਚੱਲਦਾ ਪਿਆ ਕੰਮ।
ਦੁਆਰ ਤਹਿਤ ਕੈਂਪ ਲਗਾਇਆ ਗਿਆ ਵਾ ਨਗਰ ਕੌਂਸਲ ਦੇ ਅੱਜ ਪ੍ਰਬੰਧਾਂ ਹੇਠ ਲੱਗਾ ਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਆਏ ਆ, ਤੇ ਕੀ ਇਹਦੇ ਕੋਈ ਸਾਰਥਕ ਰਿਜ਼ਲਟ ਆ ਤੇ ਕੀ ਮਤਲਬ ਇਹਦਾ ਲਾਉਣ ਦਾ ਜੀ ਦੱਸ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਕੈਂਪ ਦਾ ਕਾਫੀ ਲੋਕਾਂ ਨੇ, ਮੈਂ ਦੇਖਿਆ ਵੀ ਘੱਟ ਤੋਂ ਘੱਟ ਅਸੀਂ ਜੇ ਪਬਲਿਕ ਡਿਗਰੀ ਵੀ ਕੀਤੀ ਹੈ ਨਾ, ਜਿਹੜੇ ਕੋਈ ਬਜ਼ੁਰਗ ਆਏ ਆ, ਕੁਝ ਸਾਡੇ ਕੋਲ ਆਏ ਆ, ਕਈਆਂ ਦੇ ਪੈਨਸ਼ਨਾਂ ਹੀ ਪੈਨਸ਼ਨਾਂ ਦੇ ਹੀ ਫਾਰਮ ਅਹ, ਕਰਤੇ ਆ। ਅਹ ਮੇਰੇ ਖਿਆਲ ਦਸ ਕੁ ਫਾਰਮ ਹੋ ਗਏ ਸਾਡੇ ਕੋਲ। ਸਾਡੇ ਧਾਰੀਵਾਲ ਦੇ ਵਿੱਚ ਕੱਚੇ ਕੋਠਿਆਂ ਦੀ ਜਿਹੜੀ ਹੈ ਹੀ, ਉਹਨਾਂ ਦੀਆਂ ਪਬਲਿਕ ਆਈ, ਉਹਨਾਂ ਦੀਆਂ ਅਹ, ਜਿਹੜੀਆਂ ਮੁਸ਼ਕਲਾਂ ਉਹ ਉਹ ਸੁਣੀਆਂ ਹੈ, ਠੀਕ ਹੈ ਨਾ। ਤੇ ਇਹਦੇ ਵਿੱਚ ਕੈਂਪ ਦੇ ਵਿੱਚ ਕਾਫੀ ਸਹੂਲਤਾਂ ਵਾ, ਜਿਸ ਤਰ੍ਹਾਂ ਕਿਸੇ ਦਾ ਡੇਟ ਆਫ ਬਰਥ ਦੀ ਕੋਈ ਸਾਡੀ ਨਗਰ ਕਮੇਟੀ ਵੱਲੋਂ ਵੀ ਆਹ ਜੀ ਪੁਰਾਣਾ ਦਾ ਡੇਟ ਡੇਟ ਆਫ ਬਰਥ ਵਾ ਤੇ ਨਾਂ ਸਹੀ ਨਹੀਂ ਹੈਗਾ, ਉਹ ਵੀ ਅਸੀਂ ਫਾਰਮ ਲੈ ਲਏ ਇਹਨਾਂ ਕੋਲ। ਤੇ ਪੈਨਸ਼ਨਾਂ, ਬੁਢਾਪਾ ਪੈਨਸ਼ਨ, ਲੇਡੀਜ਼ ਪੈਨਸ਼ਨ, ਕਈ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਇਹੀ ਇਹੀ ਸੱਠ ਸਾਲ ਦੀ ਲੇਡੀਜ਼ ਨੂੰ ਪੈਨਸ਼ਨ ਲੱਗ ਜਾਂਦੀ ਹੈ, ਉਹ ਵੀ ਪੈਂਹਠ ਸਾਲ ਸਮਝਦੇ ਹਨ। ਮੇਰੇ ਕੋਲ ਦੋ ਲੇਡੀਜ਼ ਸਵੇਰੇ ਆਈਆਂ, ਉਹਨਾਂ ਦੀ ਸੱਠ ਸਾਲ ਦੀ ਉਮਰ ਸੀ, ਉਹ ਬੜੀ ਖੁਸ਼ ਹੋਈ ਵੀ ਜਦੋਂ ਅਸੀਂ ਉਹਨਾਂ ਨੇ ਸਾਰੇ ਡਾਕੂਮੈਂਟ ਭਰ ਕੇ ਤੇ ਦਿੱਤੇ ਆ, ਪੈਨਸ਼ਨ ਉਹਨਾਂ ਦੀ ਜਲਦ ਤੋਂ ਜਲਦ ਲੱਗ ਜਾਏਗੀ, ਉਹ ਫਾਰਮ ਦੇ ਦਿੱਤੇ ਸੀ ਭਰ ਕੇ। ਹੋਰ ਕਾਫੀ ਸਹੂਲਤਾਂ ਬਾਰੇ ਜਾਣਕਾਰੀ ਲੋਕਾਂ ਨੂੰ ਮਿਲੀ ਹੈ। ਅਸੀਂ ਅੱਜ ਵੀ ਕੈਂਪ ਸਾਡਾ ਸਵੇਰੇ ਦਸ ਵਜੇ ਤੋਂ ਲੈ ਕੇ, ਕਿਉਂਕਿ ਇਹ ਪਹਿਲੇ ਦਿਨ ਨਾਲ ਸਟਾਰਟ ਕੀਤਾ, ਥੋੜੀ ਪਬਲਿਕ ਘੱਟ ਆ, ਹੁਣ ਆਉਣੀ ਸ਼ੁਰੂ ਹੋ ਗਈ ਹੈ, ਤੁਸੀਂ ਵੇਖ ਸਕਦੇ ਜੇ। ਤੇ ਕੱਲ ਵੀ ਕੈਂਪ ਇੱਥੇ ਲੱਗੇਗਾ। ਕੱਲ ਵੀ ਗਾਂਧੀ ਗਰਾਊਂਡ ਧਾਰੀਵਾਲ ਦੇ ਵਿੱਚ ਹੀ ਇਹੋ ਹੀ ਜਿਹੜੀਆਂ ਬਾਲ ਤਾਲੀ ਸਹੂਲਤਾਂ ਵਾ, ਸਾਰੇ ਡਿਪਾਰਟਮੈਂਟ ਆਏ ਨੇ ਸਾਡੇ ਕੋਲ। ਖੁਰਾਕ ਵਾਲਾ ਡਿਪਾਰਟਮੈਂਟ ਵੀ ਆਇਆ, ਹੈਲਥ ਡਿਪਾਰਟਮੈਂਟ ਦੇ ਵੀ ਆਏ ਆ, ਸਾਡੇ ਨਗਰ ਕਮੇਟੀ ਦੇ ਆਏ ਆ, ਅਹ ਆਂਗਣਵਾੜੀ ਵਰਕਰ ਆਏ ਨੇ, ਤਹਿਸੀਲਦਾਰ ਆ- ਸਾਹਿਬ ਆਏ ਨੇ, ਤਹਿਸੀਲਦਾਰ ਸਾਹਿਬ ਦੇ ਬੰਦੇ ਬੈਠੇ, ਐਸਡੀਐਮ ਸਾਹਿਬ ਵੀ ਹੋ ਕੇ ਗਏ ਨੇ, ਪੀਓ ਮੈਡਮ ਸਾਡੇ ਕੋਲ ਇੱਥੇ ਬੈਠੇ ਨੇ। ਤੇ ਕਾਫੀ ਹਾਲ ਚੁੱਕਿਆ। ਮੈਂ ਤੇ ਬਹੁਤ ਬਹੁਤ ਜਗਰੂਪ ਸਿੰਘ ਸੇਖਵਾਂ ਜੀ ਦਾ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹ ਜਿਹੜੇ ਕੈਂਪ ਲਾਏ ਆ, ਕਾਫੀ ਲੋਕ ਜਿਹੜੇ ਚੱਲ ਫਿਰ ਨਹੀਂ ਸਕਦੇ, ਉਹਨਾਂ ਦੇ ਘਰ ਜਾ ਕੇ ਕੈਂਪ ਲੱਗਾ, ਉਹਨਾਂ ਦੇ ਬਹੁਤ ਹੀ ਵਧੀਆ ਕੰਮ ਆ।
ਕੈਂਪ ਲਗਾਤਾਰ ਹੀ ਚੱਲਣਗੇ ਕਿ ਚਾਹੇ ਮਤਲਬ ਵੀ ਅੱਜ ਦਾ ਕੱਲ੍ਹ ਦਾ ਦਿਨ?
ਦੇਖੋ ਜੀ, ਅਸੀਂ ਅਹ ਹੁਣੇ ਮੈਡਮ ਨਾਲ ਵੀ ਸਲਾਹ ਕੀਤੀ ਹੈ ਵੀ ਕੰਟੀਨਿਊਸ ਦੋ ਦੋ ਵਾਰਡਾਂ ਦੇ ਵਿੱਚ ਹੀ ਰੱਖਾਂਗੇ। ਜਿਸ ਤਰ੍ਹਾਂ ਅੱਜ ਇੱਕ ਤੇ ਦੋ ਨੰਬਰ ਵਾਰਡ ਰੱਖਿਆ ਸੀ, ਕੱਲ ਅਸੀਂ ਫਿਰ ਦੋ ਤਿੰਨ ਵਾਰਡ ਬਕਾਇਦਾ ਹੀ ਐਡ ਕਰਾ ਜਾ ਰਹੇ ਹਾਂ, ਅਨਾਉਂਸਮੈਂਟ ਕਰਾ ਰਹੇ ਹਾਂ, ਤੇ ਕੱਲ ਫਿਰ ਇੱਥੇ ਹੀ ਕੈਂਪ ਲੱਗੇਗਾ। ਤੇ ਜਿਹੜੇ ਦੋ ਚਾਰ ਵਾਰਡ ਹੋਣਗੇ, ਫਿਰ ਦੋ ਚਾਰ ਦਿਨ ਛੱਡ ਕੇ ਫਿਰ ਦੋ ਚਾਰ ਦਿਨ ਬਾਅਦ, ਤੇ ਪਿੰਡਾਂ 'ਚ ਵੀ ਇਸ ਤਰ੍ਹਾਂ ਹੀ ਚੱਲਦਾ ਰਹੇਗਾ।
ਹਾਂਜੀ, ਆਮ ਇਲਾਕੇ 'ਚ ਨਾ ਕੱਚੇ ਕੋਠਿਆਂ ਦੀ ਬੜੀ ਪ੍ਰੋਬਲਮ ਆ ਰਹੀ ਆ ਕਿ ਜਿਹੜੇ ਕੋਈ ਚਹੇਤੇ ਬੰਦੇ ਆ, ਉਹ ਉਹਨਾਂ ਦੇ ਪਾਸ ਹੋ ਜਾਂਦੇ ਆ ਤੇ ਜਿਹੜੇ ਐਕਟ ਜੈਨੂਅਨ ਬੰਦੇ ਆ, ਉਹ ਢੱਠੇ ਆ ਸੱਤਾਂ ਵਾ, ਉਹਨਾਂ ਦਾ ਅਜੇ ਤੱਕ ਕੋਈ ਗ੍ਰਾਂਟ ਨਹੀਂ ਮਿਲੀ।
ਦੇਖੋ ਜੀ, ਮੈਂ ਤੁਹਾਨੂੰ ਦੱਸਣਾ, ਕੁਝ ਸਾਡੇ ਪ੍ਰੋਬਲਮ ਹੈਗੀਆਂ ਵਾ ਵੀ ਜਿਹੜੀਆਂ ਅਸੀਂ ਕੱਚੇ ਕੋਠਿਆਂ ਦੇ ਫਾਰਮ ਭਰੇ ਸੀ, ਪਰ ਉਹਨਾਂ ਦੇ ਮਾਲਕੀ ਨਹੀਂ ਹੈਗੀ ਉਹਨਾਂ ਕੋਲ, ਤੇ ਅਸੀਂ ਨਹੀਂ ਦੇ ਸਕਦੇ ਉਹਨਾਂ ਦੇ ਪੈਸੇ। ਉਹ ਵਿਚਾਰੇ ਕਹਿੰਦੇ ਵੀ ਸਾਨੂੰ ਦਿਓ। ਜਦ ਤੱਕ ਉਹ ਕੀ ਹੈ, ਕੱਚੇ ਜਿਸ ਤਰ੍ਹਾਂ ਮਕਾਨ ਜ਼ਰੂਰ ਉਹਨਾਂ ਦੇ ਕੱਚੇ ਹੈਗੇ, ਪਰ ਉਹਨਾਂ ਦੇ ਨਾਂ ਤੇ ਜਗ੍ਹਾ ਹੀ ਹੈ ਨਹੀਂ। ਉਹ ਜਗ੍ਹਾ ਉਹਨਾਂ ਦੇ ਦਾਦੇ ਪੜਦਾਦੇ ਦੇ ਚੱਲਦੇ ਆ, ਲਾਲ ਲਕੀਰ ਦੇ ਅੰਦਰ ਵਾ, ਤੇ ਜਿਹੜੀ ਕਾਨੂੰਨ ਦੇ ਮੁਤਾਬਕ ਅਸੀਂ ਜੈਸ ਕਰ ਸਕਦੇ ਤੇ ਉਹੀ ਕਰ ਸਕਦੇ ਅਸੀਂ। ਤੇ ਜਿਹੜੇ ਨਵੇਂ ਆ, ਉਹ ਨਵੇਂ ਇਹ ਹੈਗੀ ਆ ਪ੍ਰਧਾਨ ਮੰਤਰੀ ਯੋਜਨਾ, ਠੀਕ ਹੈ? ਉਹ ਜਦੋਂ ਸਾਈਟ ਖੁੱਲੇਗੀ ਤੇ ਅਸੀਂ ਨਵੇਂ ਵੀ ਜਿਹੜੇ ਰਹਿ ਗਏ ਉਹਨਾਂ ਨੂੰ ਵੀ ਸ਼ੁਰੂ ਕਰ ਦਾਂਗੇ।